ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਵੈਸੇ ਤਾਂ ਤੁਹਾਨੂੰ ਟਾਈਟਲ ਤੋਂ ਅੱਜ ਪਤਾ ਲੱਗ ਹੀ ਗਿਆ ਹੋਣਾ ਕਿ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਾਟਨ ਦੇ ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟਡ ਸੂਟ, ਜਿਨ੍ਹਾਂ ਦੀ ਰੇਂਜ ਦੀ ਗੱਲ ਕਰੀਏ ਤਾਂ ਆਪਾਂ ਨੀਅਰ ਅਬਾਊਟ ਦੋ ਸੌ ਪੰਜਾਹ ਜਾਂ ਤਿੰਨ ਸੌ ਪੰਜਾਹ ਤੱਕ ਹੀ ਰਹਿਣ ਵਾਲੀ ਆ ਅੱਜ ਦੀ ਵੀਡੀਓ ਦੇ ਵਿੱਚ ਜੋ ਆਪਾਂ ਪਾਵਾਂਗੇ। ਇਸ ਤੋਂ ਉੱਪਰ ਵੀ ਹੈਗੀ ਆ ਆਪਣੇ ਕੋਲ ਰੇਂਜ, ਜੋ ਆਪਾਂ ਫਿਰ ਨੈਕਸਟ ਵੀਡੀਓ ਦੇ ਵਿੱਚ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਸੋ ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਪ੍ਰਿੰਟ ਦਿਖਾਉਣੇ ਨੇ ਜਿਹੜੇ ਨੇ ਉਹ ਸਟਾਰਟ ਕਰਦੇ ਹਾਂ, ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਤਿੰਨ ਸੌ ਪੰਜਾਹ ਵਾਲੇ, ਕਿਉਂਕਿ ਤਿੰਨ ਸੌ ਪੰਜਾਹ ਦੇ ਵਿੱਚ ਮੇਰੇ ਕੋਲ ਕਾਫੀ ਸਾਰੇ ਪ੍ਰਿੰਟ ਆਏ ਸੀਗੇ। ਨੀਅਰ ਅਬਾਊਟ ਮੈਂ ਸਾਰਿਆਂ ਦੇ ਵਿੱਚ ਤੀਹ ਤੋਂ ਪੈਂਤੀ ਪ੍ਰਿੰਟ ਜਿਹੜੇ ਸੀਗੇ ਉਹ ਮੰਗਵਾਏ ਸੀਗੇ, ਲੈ ਕੇ ਆਈ ਸੀ, ਤੇ ਜਿਨ੍ਹਾਂ ਦੇ ਵਿੱਚੋਂ ਤਿੰਨ ਸੌ ਪੰਜਾਹ ਦੇ ਵਿੱਚ ਮੇਰੇ ਕੋਲ ਇਸ ਟਾਈਮ ਤਿੰਨ ਪ੍ਰਿੰਟ ਹੀ ਰਹਿ ਗਏ ਨੇ। ਵੈਸੇ ਤਾਂ ਚਾਰ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਆਲਰੇਡੀ ਫੇਰ ਤੋਂ ਸੇਲ ਆ, ਤੇ ਮੇਰੇ ਕੋਲ ਤਿੰਨ ਪ੍ਰਿੰਟ ਹੀ ਰਹਿ ਗਏ ਨੇ, ਪਰ ਮੈਂ ਚੌਥਾ ਵੀ ਤੁਹਾਨੂੰ ਦਿਖਾ ਦੂੰਗੀ, ਰੀਸਟਾਕ ਹੋ ਜਾਂਦਾ ਹੈ ਮੋਸਟਲੀ। ਤੇ ਬਾਕੀ ਫੇਰ ਆਪਾਂ ਦੇਖਾਂਗੇ ਦੋ ਸੌ ਪੰਜਾਹ ਵਾਲੇ ਬਾਅਦ ਵਿੱਚ, ਕਿਉਂਕਿ ਉਹ ਹਜੇ ਮੇਰੇ ਕੋਲ ਪਏ ਨੇ ਨੀਅਰ ਅਬਾਊਟ ਵੀਹ ਪੀਸ, ਤੇ ਪੈਂਤੀ ਦੇ ਨੀਅਰ ਅਬਾਊਟ ਉਹ ਸੀਗੇ ਤੇ ਉਹ ਵੀ ਚਲੇ ਗਏ ਨੇ ਅੱਜ ਸਾਰੇ। ਤੇ ਚਲੋ ਜੀ, ਫਿਰ ਆਪਾਂ ਦਿਖਾਉਂਦੇ ਆ ਤੁਹਾਨੂੰ ਸੋਹਣੇ ਸੋਹਣੇ ਪ੍ਰਿੰਟਡ ਸੂਟ। ਸੋ ਲਓ ਜੀ, ਤਿੰਨ ਸੌ ਪੰਜਾਹ ਦੇ ਵਿੱਚ ਆਪਣੇ ਕੋਲ ਚਾਰ ਪ੍ਰਿੰਟ ਨੇ, ਜਿਹਦੇ ਵਿੱਚ ਦੋ ਸੇਲ ਹੋ ਚੁੱਕੇ ਨੇ, ਕਿਉਂਕਿ ਮੈਂ ਵੀਡੀਓ ਬਣਾਉਣ ਤੋਂ ਪਹਿਲਾਂ WhatsApp ਤੇ ਪਿਕ ਵਗੈਰਾ ਮੇਰਾ ਗਰੁੱਪ ਜੋ ਬਣਿਆ ਹੋਇਆ ਸੂਟਸ ਵਗੈਰਾ ਦਾ, ਉੱਥੇ ਅਪਲੋਡ ਕਰਤੀਆਂ ਸੀ, ਤੇ ਉਹਦੇ ਵਿੱਚ ਜੋ ਮੇਰੇ ਰੈਗੂਲਰ ਕਸਟਮਰ ਨੇ, ਮਤਲਬ ਆਪਣੇ ਬੁਟੀਕ ਦੇ, ਉਹਨਾਂ ਨੇ ਰਖਵਾ ਲਏ ਨੇ। ਸੋ ਸਭ ਤੋਂ ਪਹਿਲਾਂ ਹੈਗਾ ਇਹ ਵਾਲਾ ਪ੍ਰਿੰਟ, ਦੇਖ ਸਕਦੇ ਤੁਸੀਂ, ਇਹ ਵੀ ਸੇਲ ਹੈ ਵੈਸੇ, ਬਹੁਤ ਸੋਹਣਾ ਪ੍ਰਿੰਟ ਹੈ ਤੇ ਮਲਟੀ ਸ਼ੇਡ ਦਾ, ਅਗਰ ਇਹਦਾ ਟਾਈ ਐਂਡ ਡਾਈ ਦਾ ਦੁਪੱਟਾ ਕਰਾਇਆ ਹੋਵੇ, ਬਹੁਤ ਸੋਹਣਾ ਲੱਗਣ ਵਾਲਾ ਸੂਟ ਹੈ ਇਹ। ਤੇ ਉਸ ਤੋਂ ਬਾਅਦ ਆਪਾਂ ਇਹ ਵਾਲਾ ਬਰਾਊਨ ਕਲਰ ਦੇ ਵਿੱਚ ਆ ਗਿਆ, ਬਹੁਤ ਸੋਹਣਾ ਪ੍ਰਿੰਟ। ਪ੍ਰਿੰਟ ਮਤਲਬ ਬਹੁਤ ਸੋਹਣਾ, ਪ੍ਰਿੰਟ ਦੇ ਨਾਲ ਨਾਲ ਅਗਰ ਆਪਾਂ ਫੈਬਰਿਕ ਦੀ ਵੀ ਗੱਲ ਕਰੀਏ ਤਾਂ ਪਿਓਰ ਕਾਟਨ ਦੇ ਵਿੱਚ ਆਏਗਾ, ਮਿਕਸ ਕੱਪੜਾ ਬਿਲਕੁਲ ਨਹੀਂ ਆਏਗਾ। ਕਈ ਕਈ ਵਾਰ ਆਪਾਂ ਨੂੰ ਡਾਊਟ ਹੁੰਦਾ ਕਿ ਕਿਤੇ ਕੱਪੜਾ ਮਿਕਸ ਨਾ ਹੋਵੇ, ਹਨਾ, ਤੇ ਮਿਕਸ ਬਿਲਕੁਲ ਨਹੀਂ ਆਏਗਾ, ਪਿਓਰ ਕਾਟਨ ਆਏਗਾ, ਬਹੁਤ ਹੀ ਸੋਹਣਾ ਸੌਫਟ ਕੱਪੜਾ ਗਰਮੀਆਂ ਦੇ ਲਈ। ਸੋ ਇਹ ਤਿੰਨ ਸੌ ਪੰਜਾਹ ਦੇ ਵਿੱਚ ਰਹਿਣ ਵਾਲੇ ਨੇ। ਤੇ ਤੀਜਾ ਪ੍ਰਿੰਟ ਇਸ ਦੇ ਵਿੱਚ ਇਹ ਆ ਜਾਏਗਾ ਗ੍ਰੀਨ, ਨਿੱਕੀ ਨਿੱਕੀ ਜਿਹੀ ਬੂਟੀ ਦਾ, ਤੇ ਲੈਸ ਵਰਕ ਕਰਾ ਕੇ ਜਿੱਦਾਂ ਹੁਣ ਸਮਾਉਨੇ ਆਪਾਂ ਸੂਟ ਸਟਿਚ ਕਰਵਾਉਨੇ ਆ, ਬਹੁਤ ਸੋਹਣੇ ਬਣਨ ਵਾਲੇ ਨੇ ਲੈਸ ਵਰਕ ਇਹਨਾਂ ਤੇ ਕਰਵਾ ਕੇ ਗ੍ਰੀਨ ਕਲਰ ਦੇ ਵਿੱਚ। ਇਹਦੇ ਵਿੱਚ ਹੀ ਅਗਲਾ ਕਲਰ ਇਹ ਵਾਲਾ ਪਿੰਕ ਆ ਜਾਣਾ, ਇਹ ਵੀ ਸੇਲ ਹੈ ਇਸ ਟਾਈਮ ਸੂਟ। ਸੋ WhatsApp ਤੇ ਆਪਣਾ ਸੇਲ ਹੋਇਆ ਇਹ। ਇਹ ਵੀ ਪਿੰਕ ਕਲਰ ਆ ਗਿਆ ਇਹਦੇ ਵਿੱਚ ਵੀ, ਇਹ ਵੀ ਨਿੱਕੀ ਨਿੱਕੀ ਬੂਟੀ ਦਾ ਸੂਟ ਬਣਿਆ ਹੋਇਆ। ਇਹਦੇ ਵਿੱਚ ਅੱਜ ਮੇਰੇ ਕੋਲ ਬੱਤੀ ਤੋਂ ਪੈਂਤੀ ਪੀਸ ਸੀਗੇ, ਜਿਹਦੇ ਵਿੱਚ ਮੇਰੇ ਆਲਮੋਸਟ ਸਾਰੇ ਚਲੇ ਗਏ ਨੇ, ਆਪਣੇ ਕੋਲ ਦੋ ਪ੍ਰਿੰਟ ਹੀ ਪਿੱਛੇ ਰਹਿ ਗਏ ਨੇ। ਅਗਰ ਮਤਲਬ ਤੁਸੀਂ ਵੀ ਆਰਡਰ ਕਰਨਾ ਚਾਹੁੰਦੇ ਹੋ, ਮੇਰਾ WhatsApp number ਆ ਤੇ ਆਪਾਂ ਸਕਰੀਨ ਤੇ ਚਲਾਵਾਂਗੇ, ਤੁਸੀਂ ਉੱਥੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਸੋ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਅਗਲੇ ਪ੍ਰਿੰਟ ਨੇ ਜੋ ਆਪਣੇ, ਜਿਹੜਾ ਕਿ ਮਤਲਬ ਰੇਂਜ ਜਿਨ੍ਹਾਂ ਦੀ ਰਹਿਣ ਵਾਲੀ ਹੈ ਦੋ ਸੌ ਪੰਜਾਹ, ਠੀਕ ਹੈ ਜੀ, ਉਹ ਵੀ ਕੱਪੜਾ ਬਹੁਤ ਵਧੀਆ। ਸੋ ਪਹਿਲਾਂ ਪ੍ਰਿੰਟ ਦੇਖੋ ਤੁਸੀਂ, ਫਿਰ ਆਪਾਂ ਉਹਦੇ ਕੱਪੜੇ ਦੀ ਗੱਲ ਕਰਦੇ ਹਾਂ।
ਲਓ ਜੀ, ਤਿੰਨ ਸੌ ਪੰਜਾਹ ਦੀ ਰੇਂਜ ਤੋਂ ਬਾਅਦ ਆਪਣੇ ਕੋਲ ਦੋ ਸੌ ਪੰਜਾਹ ਦੇ ਵਿੱਚ ਆ ਗਏ। ਤਿੰਨ ਸੌ ਪੰਜਾਹ ਮੈਂ ਪਹਿਲਾਂ ਤਾਂ ਦਿਖਾਤੀ ਸੀ ਕਿਉਂਕਿ ਉਹ ਬਹੁਤ ਹੀ ਘੱਟ ਪੀਸ ਸੀਗੇ ਔਰ ਹੁਣ ਵੀ ਉਹਨਾਂ ਵਿੱਚ ਸਿਰਫ ਇੱਕ ਗ੍ਰੀਨ ਵਾਲਾ ਬਚ ਗਿਆ, ਬਾਕੀ ਸਾਰੇ ਉਹ ਵੀ ਸਟਾਕ ਆਪਣਾ ਆਊਟ ਹੋ ਗਿਆ। ਠੀਕ ਹੈ ਜੀ, ਪਹਿਲਾਂ ਤਾਂ ਇਹ ਵਾਲਾ ਪ੍ਰਿੰਟ ਦੇਖ ਲਓ ਤੁਸੀਂ, ਡੰਮੀ ਤੇ ਲਗਾਇਆ ਹੋਇਆ ਆਪਾਂ ਨੇ, ਤੇ ਇਹ ਵੀ ਹੈਗਾ ਜਿਹੜਾ ਪ੍ਰਿੰਟ ਤੁਹਾਨੂੰ ਦੋ ਸੌ ਪੰਜਾਹ ਦੇ ਵਿੱਚ ਮਿਲ ਜਾਣਾ ਆ। ਠੀਕ ਹੈ, ਵੀਡੀਓ ਜੋਬਨ ਸ਼ੂਟ ਕਰ ਰਿਹਾ, ਪਤਾ ਨਹੀਂ ਉਹ ਮੈਨੂੰ ਨਹੀਂ ਪਤਾ ਡੰਮੀ ਦਿਖਾ ਰਿਹਾ ਕਿ ਨਹੀਂ, ਹੈ ਨਾ? ਤੇ ਬਹੁਤ ਹੀ ਸੋਹਣਾ ਪ੍ਰਿੰਟ ਹੈ। ਉਸ ਤੋਂ ਬਾਅਦ ਆ ਗਏ ਇਹ ਵਾਲੇ ਪ੍ਰਿੰਟ ਜਿਹੜੇ ਕਿ ਦੋ ਸੌ ਪੰਜਾਹ ਦੇ ਵਿੱਚ ਮਿਲ ਜਾਣੇ। ਔਰ ਇਹ ਸਭ ਤੋਂ ਪਹਿਲਾਂ ਮੈਂ ਦੱਸਦਾਂ ਫੈਬਰਿਕ ਦੀ ਕਿ ਪਿਓਰ ਕਾਟਨ ਰਹਿਣ ਵਾਲਾ, ਇਹਦੇ ਵਿੱਚ ਮਿਕਸ ਬਿਲਕੁਲ ਨਹੀਂ ਆਏਗਾ, ਕਿਉਂਕਿ ਬਹੁਤ ਡਾਊਟ ਹੁੰਦੀ ਹੈ ਆਪਾਂ ਨੂੰ ਕਿ ਇੰਨੀ ਘੱਟ ਰੇਂਜ ਦੇ ਵਿੱਚ ਮਿਲ ਰਿਹਾ ਤਾਂ ਉਹ ਮਿਕਸ ਕੱਪੜਾ ਹੋਏਗਾ। ਮਿਕਸ ਬਿਲਕੁਲ ਨਹੀਂ ਹੈਗਾ, ਪਿਓਰ ਜਿਹੜਾ ਕਾਟਨ ਰਹਿਣ ਵਾਲਾ। ਸਭ ਤੋਂ ਪਹਿਲਾਂ ਇਹ ਵਾਲਾ ਪ੍ਰਿੰਟ ਦੇਖੋ, ਕਿੰਨਾ ਸੋਹਣਾ ਸਿੰਪਲ ਸੋਬਰ ਜਿਹਾ ਪ੍ਰਿੰਟ ਹੈ ਇਹ, ਤੇ ਵਿੱਚ ਬਰਾਊਨ ਦੇ ਨਾਲ ਸਾਰੀ ਪ੍ਰਿੰਟਿੰਗ ਕੀਤੀ ਗਈ ਹੈ, ਤੇ ਕੋਈ ਉੱਪਰ ਦੀ ਕੀਤੀ ਹੋਈ ਬਲੌਕ ਪ੍ਰਿੰਟ ਨਹੀਂ ਹੈਗੀ, ਫੈਬਰਿਕ ਦੇ ਵਿੱਚ ਹੀ ਇੱਕ ਤਰ੍ਹਾਂ ਦਾ ਪ੍ਰਿੰਟ ਹੈ। ਬਹੁਤ ਸੋਹਣਾ ਇਹ ਪਿਆਜੀ ਜਿਹਾ ਕਲਰ ਹੈ ਇਹਦੇ ਵਿੱਚ। ਸੈਕੰਡਲੀ ਇਹ ਗ੍ਰੀਨ ਆ ਗਿਆ, ਬੋਟਲ ਗ੍ਰੀਨ ਕਲਰ ਆ ਗਿਆ, ਤੇ ਇਹਦੇ ਵਿੱਚ ਯੈਲੋ ਕਲਰ ਦੀ ਜਿਹੜੀ ਹੈਗੀ ਆ ਇਹ ਵਾਲੀ ਪ੍ਰਿੰਟਿੰਗ ਹੋਈ ਹੋਈ ਆ, ਤੇ ਮਤਲਬ ਇਹਦੇ ਵਿੱਚ ਕੋਟ ਸੈੱਟ ਵਗੈਰਾ ਬਣਿਆ, ਕੁੜਤਾ ਸੈੱਟ ਬਣਿਆ, ਬਹੁਤ ਹੀ ਸੋਹਣਾ ਲੱਗੂਗਾ, ਕੁਝ ਵੀ ਤੁਸੀਂ ਬਣਾ ਸਕਦੇ ਹੋ। ਠੀਕ ਹੈ ਜੀ, ਬੋਟਲ ਗ੍ਰੀਨ ਕਲਰ ਆ ਗਿਆ। ਉਸ ਤੋਂ ਬਾਅਦ ਆ ਗਿਆ ਯੈਲੋ ਕਲਰ। ਠੀਕ ਹੈ ਜੀ, ਯੈਲੋ ਕਲਰ ਦੇ ਵਿੱਚ ਵੀ ਜਿਹੜੀ ਪ੍ਰਿੰਟਿੰਗ ਆ ਬਹੁਤ ਸੋਹਣੀ ਹੋਈ ਹੋਈ ਆ, ਤੁਸੀਂ ਦੇਖ ਸਕਦੇ ਹੋ, ਤੇ ਬਹੁਤ ਸੋਹਣਾ ਪੀਸ ਆ ਯੈਲੋ ਕਲਰ ਦੇ ਵਿੱਚ, ਪਿਓਰ ਕਾਟਨ ਦੇ ਵਿੱਚ, ਸਿਰਫ ਔਰ ਸਿਰਫ ਦੋ ਸੌ ਪੰਜਾਹ ਦੇ ਵਿੱਚ ਇਹ ਰਹਿਣ ਵਾਲੇ ਨੇ। ਉਸ ਤੋਂ ਬਾਅਦ ਬਲੈਕ ਦੇ ਵਿੱਚ, ਜਿਹੜੇ ਕਿ ਮੋਸਟਲੀ ਬਲੈਕ ਲਵਰ ਨੇ ਉਹਨਾਂ ਲਈ ਹੈ ਇਹ, ਤੇ ਮੇਰੇ ਕੋਲ ਤਾਂ ਬਲੈਕ ਕਲਰ ਬਹੁਤ ਹੋਇਆ, ਅੱਜ ਵੀ ਮੈਂ ਵੀਅਰ ਬਲੈਕ ਹੀ ਕੀਤਾ ਹੋਇਆ। ਤੇ ਬਲੈਕ ਦੇ ਵਿੱਚ ਇਹ ਆ ਗਿਆ ਪਰਪਲ ਕਲਰ, ਪਰਪਲ ਕਲਰ ਦੀ ਪ੍ਰਿੰਟਿੰਗ ਹੋਈ ਹੋਈ ਆ, ਪਰਪਲ ਕਲਰ ਦਾ ਦੁਪੱਟਾ ਹੋਵੇ, ਕਿਆ ਬਾਤ ਹੈ, ਪਰਪਲ ਕਲਰ ਦੀ ਲੈਸ ਲੱਗੀ ਹੋਵੇ, ਬਹੁਤ ਸੋਹਣਾ ਪੀਸ ਬਣਨ ਵਾਲਾ ਇਹ, ਤੇ ਦੋ ਸੌ ਪੰਜਾਹ ਦੀ ਰੇਂਜ ਰਹਿਣ ਵਾਲਾ। ਇਹਦੇ ਵਿੱਚ ਕਲਰ ਤੁਹਾਨੂੰ ਦੋ ਮਿਲ ਜਾਣੇ ਨੇ, ਬਲੈਕ ਦੇ ਵਿੱਚ ਵਾਈਟ ਔਰ ਬਲੈਕ ਦੇ ਵਿੱਚ ਪਰਪਲ, ਇਹ ਦੋ ਕਲਰ ਨੇ ਜਿਹੜੇ ਇਹ ਤੁਹਾਨੂੰ ਮਿਲ ਜਾਣੇ ਨੇ ਇਸ ਦੇ ਵਿੱਚ। ਤੇ ਰੇਂਜ ਦੀ ਗੱਲ ਕਰੀਏ ਤਾਂ ਸਿਰਫ ਔਰ ਸਿਰਫ ਦੋ ਸੌ ਪੰਜਾਹ। ਇਸ ਤੋਂ ਇਲਾਵਾ ਹੋਰ ਵੀ ਆਪਣੇ ਕੋਲ ਬਹੁਤ ਸਾਰੇ ਪ੍ਰਿੰਟ ਨੇ ਇਸ ਦੇ ਵਿੱਚ। ਲਓ ਜੀ, ਅਗਲੇ ਪ੍ਰਿੰਟ ਆਪਣੇ ਕੋਲ ਆ ਗਏ ਇਹ ਵਾਲੇ। ਸੋ ਇੱਕ ਇੱਕ ਕਰਕੇ ਆਪਾਂ ਇਹ ਵੀ ਤੁਹਾਨੂੰ ਦਿਖਾਉਂਦੇ ਜਾਂਦੇ ਆ ਜਿਹੜੇ ਕਿ ਦੋ ਸੌ ਪੰਜਾਹ ਦੇ ਵਿੱਚ ਹੀ ਰਹਿਣ ਵਾਲੇ ਨੇ ਇਹਦੇ ਵਿੱਚ। ਸੋ ਸਭ ਤੋਂ ਪਹਿਲਾਂ ਆ ਗਿਆ ਵਾਈਟ ਦੇ ਵਿੱਚ ਬਹੁਤ ਹੀ ਸੋਹਣਾ ਬਲੂ ਕਲਰ ਦਾ ਪ੍ਰਿੰਟ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਬਲੂ ਕਲਰ ਦਾ ਪ੍ਰਿੰਟ ਦਿੱਤਾ ਹੋਇਆ ਵਾਈਟ ਦੇ ਵਿੱਚ। ਠੀਕ ਹੈ ਜੀ, ਪਿਓਰ ਕਾਟਨ, ਅਗੇਨ ਮੈਂ ਕਹਿ ਰਹੀ ਹਾਂ, ਕੱਪੜਾ ਬਹੁਤ ਹੀ ਸੌਫਟ, ਬਹੁਤ ਹੀ ਵਧੀਆ ਕੱਪੜਾ ਆ, ਪਿਓਰ ਕਾਟਨ ਦੇ ਵਿੱਚ, ਵਾਈਟ ਦੇ ਵਿੱਚ ਬਲੂ ਪ੍ਰਿੰਟ, ਦੋ ਸੌ ਪੰਜਾਹ ਦੀ ਰੇਂਜ ਦੇ ਵਿੱਚ। ਨੈਕਸਟ ਆ ਗਿਆ ਇਹ, I think black ਆ, ਪਤਾ ਨਹੀਂ ਇਹ ਡਾਰਕ ਬਲੂ ਆ, ਮੈਨੂੰ ਤਾਂ ਬਲੈਕ ਲੱਗ ਰਿਹਾ। ਬਲੈਕ ਦੇ ਵਿੱਚ ਵਾਈਟ ਦੀ ਪ੍ਰਿੰਟਿੰਗ ਦਿੱਤੀ ਹੋਈ ਹੈ। ਠੀਕ ਹੈ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਕੀਤਾ ਹੋਇਆ ਇਹਦੇ ਵਿੱਚ, ਫੈਬਰਿਕ ਦੇ ਵਿੱਚ ਹੀ ਪ੍ਰਿੰਟ ਹੈ ਇੱਕ ਤਰ੍ਹਾਂ ਦਾ, ਤੇ ਬਹੁਤ ਸੋਹਣਾ ਸੂਟ ਹੈ ਇਹ ਵੀ, ਤੇ ਰੇਂਜ ਦੋ ਸੌ ਪੰਜਾਹ ਤੇ ਫੈਬਰਿਕ ਕਾਟਨ। ਨੈਕਸਟ ਇਹ ਵਾਲਾ ਦੇਖੋ, ਇਹ ਮੈਨੂੰ ਬਹੁਤ ਪਸੰਦ ਆਇਆ ਇਹ ਵੀ ਸੂਟ, ਤੇ ਇਹਦੇ ਨਾਲ ਵੀ ਬਹੁਤ ਸੋਹਣਾ ਦੁਪੱਟਾ ਆਪਾਂ ਕਰਵਾ ਸਕਦੇ ਹਾਂ। ਵਾਈਟ ਦੇ ਵਿੱਚ ਇੱਕ ਅਲੱਗ ਜਿਹੇ ਕਲਰ ਪਾ ਕੇ ਮਤਲਬ ਦਿੱਤਾ ਹੋਇਆ, ਠੰਡੇ ਜਿਹੇ ਕਲਰ ਨੇ ਜਿਹਨੂੰ ਆਪਾਂ ਕਹਿ ਦਈਏ ਗਰਮੀ ਵਾਲੇ। ਬਹੁਤ ਸੋਹਣਾ ਲੱਗਿਆ ਇਹ ਵੀ ਮੈਨੂੰ ਸੂਟ ਤੇ ਬਹੁਤ ਸੋਹਣਾ ਬਣੂਗਾ, ਕਿਉਂਕਿ ਦੋ ਸੌ ਪੰਜਾਹ ਦੇ ਵਿੱਚ ਆਉਂਦਾ ਹੀ ਕੀ ਆ। ਅਗਰ ਤੁਹਾਨੂੰ ਪਿਓਰ ਕਾਟਨ ਦਾ ਸੂਟ ਮਿਲ ਰਿਹਾ ਤਾਂ ਲੈ ਲੈਣਾ ਚਾਹੀਦਾ। ਸੋ ਨੈਕਸਟ ਆ ਗਿਆ ਇਹ ਲੈਮਨ ਜਿਹਾ ਕਲਰ, ਤੇ ਇਹਦੇ ਵਿੱਚ ਮਤਲਬ ਇਹ ਥੋੜਾ ਰਿਓਨ ਫੈਬਰਿਕ ਦੇ ਵਿੱਚ ਆ ਗਿਆ ਆ, ਠੀਕ ਹੈ ਜੀ। ਇੱਕ ਹੁੰਦੀ ਹੈ ਲੀਲਨ, ਇੱਕ ਹੁੰਦੀ ਹੈ ਰਿਓਨ। ਲੀਲਨ ਦੇ ਵਿੱਚ ਇਹ ਹੁੰਦਾ ਕਿ ਲੀਲਨ ਖੁੱਲਣ ਲੱਗ ਜਾਂਦੀ ਹੈ, ਠੀਕ ਹੈ ਜੀ। ਰਿਓਨ ਹੈ ਜਿਹੜੀ ਉਹ ਖੁੱਲਦੀ ਨਹੀਂ ਹੁੰਦੀ, ਪਰ ਸੌਫਟ ਬਹੁਤ ਜ਼ਿਆਦਾ ਰਹਿੰਦੀ ਹੈ ਰਿਓਨ। ਸੋ ਜਿਹੜੇ ਆਪਾਂ ਵਰਤਦੇ ਹਾਂ ਆਪਾਂ ਨੂੰ ਪਤਾ ਹੀ ਹੈ ਹਨਾ। ਇਹ ਰਿਓਨ ਦੇ ਵਿੱਚ ਆ ਗਿਆ ਔਰ ਇਹ ਵੀ ਆਪਾਂ ਤੁਹਾਨੂੰ ਦੇ ਦੇਣਾ ਦੋ ਸੌ ਪੰਜਾਹ ਦਾ ਹੀ। ਸੋ ਨੈਕਸਟ ਆ ਗਿਆ ਇਹ ਵਾਲਾ ਪ੍ਰਿੰਟ, ਠੀਕ ਹੈ ਜੀ। ਇਹ ਵੀ ਵਾਈਟ ਦੇ ਵਿੱਚ ਬਲੈਕ ਜਾਂ ਬਲੈਕ ਦੇ ਵਿੱਚ ਵਾਈਟ ਤੁਸੀਂ ਕਹਿ ਸਕਦੇ ਹੋ, ਪ੍ਰਿੰਟ ਜਿਹਾ ਦਿੱਤਾ ਹੋਇਆ ਇਹਦੇ ਵਿੱਚ, ਤੇ ਇਹ ਵੀ ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ, ਤੇ ਇਹ ਵੀ ਅਗੇਨ ਆ ਜਾਣਾ ਦੋ ਸੌ ਪੰਜਾਹ ਦਾ, ਪਿਓਰ ਕਾਟਨ ਦੇ ਫੈਬਰਿਕ ਦੇ ਵਿੱਚ। ਨੈਕਸਟ ਪ੍ਰਿੰਟ ਆਪਾਂ ਹੋਰ ਦੇਖਦੇ ਹਾਂ ਜੀ। ਲਓ ਵੀ ਨੈਕਸਟ ਸੋਹਣੇ ਸੋਹਣੇ ਪ੍ਰਿੰਟ ਹੋਰ ਆ ਗਏ ਨੇ ਆਪਣੇ ਕੋਲ, ਠੀਕ ਹੈ ਜੀ। ਇਹ ਵਾਲਾ ਤੁਸੀਂ ਦੇਖ ਸਕਦੇ ਹੋ, ਜਿਹਦੇ ਨਾਲ ਦਾ ਤੁਸੀਂ ਪਹਿਲਾਂ ਇੱਕ ਬੋਟਲ ਗ੍ਰੀਨ ਦੇ ਵਿੱਚ ਦੇਖਿਆ, ਇਹ ਮਹਿਰੂਨ ਜਿਹਾ ਕਲਰ ਆ ਗਿਆ। ਨਾ ਨਾ ਤਾਂ ਇਹ ਬਹੁਤ ਜ਼ਿਆਦਾ ਰੈੱਡ ਆ, ਠੀਕ ਹੈ ਜੀ, ਨਾ ਇਹ ਡਾਰਕ ਮਹਿਰੂਨ ਜਿਹਾ, ਬਹੁਤ ਸੋਹਣਾ ਕਲਰ ਆ, ਅਲੱਗ ਜਿਹਾ ਇਹ। ਤੇ ਇਹਦੇ ਵਿੱਚ ਯੈਲੋ ਦੀ ਉਸੇ ਤਰ੍ਹਾਂ ਪ੍ਰਿੰਟਿੰਗ ਕੀਤੀ ਹੋਈ ਹੈ, ਠੀਕ ਹੈ, ਦੇਖ ਸਕਦੇ ਹੋ ਬਹੁਤ ਸੋਹਣਾ ਪ੍ਰਿੰਟ ਆ, ਤੇ ਰੇਂਜ ਉਹੀ ਦੋ ਸੌ ਪੰਜਾਹ ਦੀ ਰਹਿਣ ਵਾਲੀ ਆ। ਨੈਕਸਟ ਇਹ ਵੀ ਕਲਰ ਮੈਨੂੰ ਬਹੁਤ ਪਸੰਦ ਆਇਆ, ਗਰਮੀ ਦੇ ਵਿੱਚ ਇਦਾਂ ਦੇ ਕਲਰ ਬਹੁਤ ਸੋਹਣੇ ਲੱਗਦੇ ਨੇ। ਇੱਕ ਪਿਆਜੀ ਜਿਹਾ ਕਲਰ ਹੈ ਇਹ, ਠੀਕ ਹੈ, ਇਹਨੂੰ ਆਪਾਂ ਪੀਚ ਜਿਹਾ ਵੀ ਨਹੀਂ ਕਹਿ ਸਕਦੇ, ਪਿਆਜੀ ਜਿਹਾ ਕਲਰ ਆ। ਤੇ ਪ੍ਰਿੰਟਿੰਗ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਆ। ਗ੍ਰੀਨ ਤੇ ਬਲੂ ਕਲਰ ਦੀ ਪ੍ਰਿੰਟਿੰਗ ਆ, ਕਰੀਮ ਜਿਹੇ ਕਲਰ ਦੀ ਵੀ ਵਿੱਚ ਦਿੱਤੀ ਹੋਈ ਆ, ਤੇ ਦੋ ਸੌ ਪੰਜਾਹ ਦਾ ਰਹਿਣ ਵਾਲਾ, ਪਿਓਰ ਕਾਟਨ ਦੇ ਵਿੱਚ, ਬਿਲਕੁਲ ਮਿਕਸ ਕੱਪੜਾ ਨਹੀਂ ਰਹੇਗਾ ਜੀ, ਠੀਕ ਹੈ। ਅਗਰ ਮਿਕਸ ਕੱਪੜਾ ਨਿਕਲ ਆਇਆ ਤਾਂ ਮੈਂ ਰਿਟਰਨ ਲਵਾਂਗੀ ਸੂਟ, ਅਗਰ ਆਪਾਂ ਸ਼ਿਪ ਕਰਦੇ ਹਾਂ ਤੁਹਾਨੂੰ ਕਿਤੇ ਵੀ। ਬਾਕੀ ਜਿਹੜੇ ਤਾਂ ਸ਼ਾਪ ਤੇ ਆ ਕੇ ਮਤਲਬ ਮੇਰੇ ਕੋਲ ਦੇਖ ਸਕਦੇ ਹਜੇ ਮੇਰੀ ਸ਼ਾਪ ਹੈ ਜਿਹੜੀ ਉੱਥੇ ਵੀ ਰੈਨੋਵੇਟ ਹੋ ਰਹੀ ਆ, ਪਰ ਆਪਾਂ ਘਰ ਦੇ ਵਿੱਚ ਹੀ ਚੱਲ ਰਿਹਾ ਕੰਮ। ਤੇ ਬਾਕੀ ਤੁਸੀਂ ਇਹ ਦੇਖ ਸਕਦੇ ਹੋ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਸੋਹਣਾ ਫੈਬਰਿਕ ਆ ਇਹਦੇ ਵਿੱਚ ਵੀ, ਤੇ ਅਲੱਗ ਜਿਹਾ ਪ੍ਰਿੰਟ ਹੈ ਇੱਕ ਇਹਦਾ, ਇਸ ਦਾ ਵੀ ਦੇਖ ਸਕਦੇ ਹੋ ਤੁਸੀਂ, ਤੇ ਦੋ ਸੌ ਪੰਜਾਹ ਦੇ ਵਿੱਚ ਇਹ ਰਹਿਣ ਵਾਲਾ। ਸੋ ਮੋਸਟਲੀ ਕਾਫੀ ਲੋਕਾਂ ਨੂੰ ਰੈੱਡ ਕਲਰ ਵੀ ਬਹੁਤ ਪਸੰਦ ਆਉਂਦਾ। ਇਹ ਰੈੱਡ ਕਲਰ ਹੈ, ਉਹ ਫਸਟ ਵਾਲਾ ਉਹ ਪ੍ਰੋਪਰ ਰੈੱਡ ਨਹੀਂ ਸੀਗਾ। ਰੈੱਡ ਦੇ ਵਿੱਚ ਵਾਈਟ ਪ੍ਰਿੰਟਿੰਗ ਹੋਈ ਹੋਈ ਹੈ। ਇਹਦੇ ਵਿੱਚ ਵੀ ਪਹਿਲਾਂ ਮੈਂ ਤੁਹਾਨੂੰ ਬਲੈਕ ਦਿਖਾ ਚੁੱਕੀ ਹਾਂ, ਤੇ ਰੈੱਡ ਕਲਰ ਵੀ ਬਹੁਤ ਸੋਹਣਾ ਲੱਗਦਾ ਹੁੰਦਾ ਪਾਇਆ ਹੋਇਆ। ਇਹਦੇ ਉੱਪਰ ਵਾਈਟ ਲੈਸਾਂ ਨਾਲ ਤੁਸੀਂ ਵਰਕ ਕਰਾ ਕੇ ਦੁਪੱਟੇ ਤੇ ਵਾਈਟ ਤੇ ਔਰ ਰੈੱਡ ਦਾ ਕਰਾ ਕੇ ਕੰਟਰਾਸਟ ਬਹੁਤ ਸੋਹਣਾ ਸੂਟ ਬਣਾ ਸਕਦੇ ਹੋ, ਤੇ ਦੋ ਸੌ ਪੰਜਾਹ ਦੇ ਵਿੱਚ ਹੀ ਇਹ ਰਹਿਣ ਵਾਲਾ। ਥੋੜੇ ਜਿਹੇ ਪ੍ਰਿੰਟ ਹੋਰ ਰਹਿ ਗਏ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਸੋ ਨੈਕਸਟ ਆਪਣੇ ਕੋਲ ਜੀ ਚਾਰ ਪ੍ਰਿੰਟ ਰਹਿ ਗਏ, ਲਾਸਟ ਨੇ ਇਹ ਵਾਲੇ ਪ੍ਰਿੰਟ, ਤੇ ਨੀਅਰ ਅਬਾਊਟ ਮੈਨੂੰ ਲੱਗਦਾ ਮੈਂ ਉੱਨੀ ਵੀਹ ਨੂੰ ਤੁਹਾਨੂੰ ਵੀਹ ਪ੍ਰਿੰਟ ਦਿਖਾ ਚੁੱਕੀ ਆ। ਔਰ ਨੈਕਸਟ ਆਪਣੇ ਕੋਲ ਪ੍ਰਿੰਟ ਆ ਗਿਆ ਜੀ ਇਹ ਪਿਸਤਾ ਜੇ ਕਲਰ ਦੇ ਵਿੱਚ, ਤੇ ਜਿਹਦੇ ਉੱਪਰ ਰੈੱਡ ਕਲਰ ਦੀ ਹੋਈ ਹੋਈ ਆ ਪ੍ਰਿੰਟਿੰਗ, ਤੇ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਵੀ ਬਹੁਤ ਸੋਹਣੀ ਰੈੱਡ ਕਲਰ ਦੀ ਪ੍ਰਿੰਟਿੰਗ ਹੋਈ ਹੋਈ ਹੈ। ਪਿਸਤਾ ਜਿਹੇ ਕਲਰ ਦੇ ਵਿੱਚ ਇਹ ਸੂਟ ਆ ਗਿਆ ਤੇ ਰਹਿਣ ਵਾਲਾ ਸਿਰਫ ਔਰ ਸਿਰਫ ਦੋ ਸੌ ਪੰਜਾਹ। ਨੈਕਸਟ ਆ ਗਿਆ ਜੀ ਆਪਣੇ ਕੋਲ ਬਲੈਕ। ਇਹਦੇ ਵਿੱਚ ਆਪਣੇ ਕੋਲ ਤਿੰਨ ਕਲਰ ਨੇ, ਬੋਟਲ ਗ੍ਰੀਨ ਤੇ ਇੱਕ ਮਹਿਰੂਨ ਰੈੱਡ ਜਿਹਾ, ਠੀਕ ਹੈ, ਔਰ ਇੱਕ ਇਹ ਵਾਲਾ ਆ ਗਿਆ ਬਲੈਕ। ਤੇ ਇਹਦੇ ਵਿੱਚ ਵੀ ਬਹੁਤ ਸੋਹਣੀ ਯੈਲੋ ਜਿਹੇ ਕਲਰ ਦੀ ਹੋਈ ਹੋਈ ਹੈ ਪ੍ਰਿੰਟਿੰਗ, ਦੇਖ ਸਕਦੇ ਹੋ ਤੁਸੀਂ। ਤੇ ਪ੍ਰਾਈਸ ਇਸ ਦਾ ਵੀ ਰਹੇਗਾ ਦੋ ਸੌ ਪੰਜਾਹ, ਫੈਬਰਿਕ ਕਾਟਨ ਦਾ। ਨੈਕਸਟ ਫੇਰ ਇਹ ਗਰਮੀਆਂ ਜਿਹਾ ਵਾਲਾ ਠੰਡਾ ਜਿਹਾ ਕਲਰ ਆ ਗਿਆ, ਦੇਖ ਸਕਦੇ ਹੋ ਤੁਸੀਂ। ਇਹਦੇ ਵਿੱਚ ਵੀ ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੋਈ ਆ। ਇਹਦੇ ਵਿੱਚ ਆਪਾਂ ਇੱਕ ਕਲਰ ਫਸਟ ਤੇ ਤੁਹਾਨੂੰ ਦਿਖਾ ਕੇ ਗਿਆ, ਇਹ ਉਸੇ ਤਰ੍ਹਾਂ ਦਾ, ਬਸ ਥੋੜਾ ਜਿਹਾ ਸ਼ੇਡ ਦਾ ਫਰਕ ਹੈ ਇਹਦਾ ਉਸ ਨਾਲੋਂ ਇਸ ਦਾ। ਤੇ ਇਹ ਵੀ ਦੋ ਸੌ ਪੰਜਾਹ ਦਾ ਰਹਿਣ ਵਾਲਾ ਆ। ਬਾਕੀ ਨਾ ਮੇਰਾ ਨੀਚੇ ਸਕਰੀਨ ਤੇ ਆਪਾਂ ਨੰਬਰ ਚਲਾ ਦੇਣਾ, ਤੁਸੀਂ WhatsApp ਤੇ ਪਿਕ ਵਗੈਰਾ ਮੰਗਵਾਉਣੀ ਹੈ ਤਾਂ ਮੰਗਵਾ ਸਕਦੇ ਹੋ ਸਾਰੇ ਸੂਟਾਂ ਦੀਆਂ। ਤੇ ਨੈਕਸਟ ਆ ਗਿਆ ਇਹ ਵਾਲਾ। ਇਹ ਵਾਲਾ ਪ੍ਰਿੰਟ ਵੀ ਮੈਨੂੰ ਬਈ ਬਹੁਤ ਪਸੰਦ ਆਇਆ। ਤੇ ਸੋ ਮੈਂ ਚੁਣ ਚੁਣ ਕੇ ਲੈ ਕੇ ਆਉਂਦੀ ਹੁੰਦੀ ਹਾਂ ਜੋ ਮੈਨੂੰ ਆਪਣੇ ਮਨ ਨੂੰ ਭਾਉਂਦੇ ਹੁੰਦੇ ਨੇ, ਆਪਣੇ ਮਨ ਨੂੰ ਸੋਹਣੇ ਲੱਗਦੇ ਹੁੰਦੇ ਨੇ। ਸੋ ਮੈਂ ਉਦਾਂ ਦੀ ਲੈ ਕੇ ਆਉਂਦੀ ਹੁੰਦੀ ਆ। ਤੇ ਆਪਾਂ ਕਦੇ ਵੀ ਮਤਲਬ ਮਿਕਸ ਫੈਬਰਿਕ ਜਾਂ ਇਦਾਂ ਦਾ ਕੁਝ ਵੀ ਨਹੀਂ ਜਿਹੜਾ ਕਿ ਮਤਲਬ ਨਾ ਤਾਂ ਅਗਲੇ ਦੇ ਕੰਮ ਹਨਾ, ਨਾ ਆਪਣਾ ਉਹ ਵਧੀਆ। ਸੋ ਇਹ ਵੀ ਦੋ ਸੌ ਪੰਜਾਹ ਦਾ ਰਹਿਣ ਵਾਲਾ, ਬਹੁਤ ਸੋਹਣਾ ਵਾਈਟ ਦੇ ਵਿੱਚ ਫਲਾਵਰਸ ਨੇ ਪਰਪਲ ਕਲਰ ਦੇ, ਬਹੁਤ ਸੋਹਣੇ। ਸੋ ਇਹ ਵੀ ਦੋ ਸੌ ਪੰਜਾਹ ਦਾ ਰਹਿਣ ਵਾਲਾ। ਸੋ ਇਹ ਸੀਗੇ ਜੀ ਆਪਣੇ ਪ੍ਰਿੰਟਡ ਸੂਟ ਅੱਜ ਦੇ। ਆਪਾਂ ਵੀਡੀਓ ਤੇ ਨੰਬਰ ਆਪਣਾ ਆ ਰਿਹਾ, ਅਗਰ ਤੁਸੀਂ ਇਹਨਾਂ ਦੇ ਵਿੱਚੋਂ ਕਿਸੇ ਦੀ ਪਿਕ ਵਗੈਰਾ ਜਾਂ ਹੋਰ ਡਿਟੇਲ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਉਸ ਨੰਬਰ ਤੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, WhatsApp message ਕਰ ਸਕਦੇ ਹੋ, ਕਿਉਂਕਿ ਮੈਂ ਕਾਲ ਘੱਟ ਹੀ ਪਿਕ ਕਰ ਪਾਉਂਦੀ ਆ। ਸੋ ਤੁਸੀਂ WhatsApp ਤੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਪਿਕ ਵਗੈਰਾ ਮੰਗਵਾ ਸਕਦੇ ਹੋ, ਹਨਾ। ਇਸ ਤੋਂ ਇਲਾਵਾ ਆਪਾਂ ਹੋਰ ਵੀ ਅਪਡੇਟ ਆਪਣੇ ਗਰੁੱਪ ਦੇ ਵਿੱਚ ਦਿੰਦੇ ਰਹਿੰਦੇ ਆ, ਜਿੱਦਾਂ ਕਿ ਕਾਟਨ ਦੇ ਦੁਪੱਟਿਆਂ ਵਾਲੇ ਸੂਟ, ਹਨਾ, ਪਿਓਰ ਦੇ ਦੁਪੱਟੇ ਵਾਲਾ ਸੂਟ ਹਜ਼ਾਰ ਦੇ ਵਿੱਚ। ਸੋ ਆਪਾਂ ਨੈਕਸਟ ਵੀਡੀਓ ਦੇ ਵਿੱਚ ਤੁਹਾਡੇ ਲਈ ਲੈ ਕੇ ਆਵਾਂਗੇ, ਸ਼ਿਮਰ ਦੇ ਸੂਟ ਲੈ ਕੇ ਆਵਾਂਗੇ। ਬਹੁਤ ਹੀ ਸੋਹਣੀ ਡਿਜੀਟਲ ਪ੍ਰਿੰਟਿੰਗ ਦੇ ਉੱਪਰ ਨੇ ਸ਼ਿਮਰ ਦੇ ਸੂਟ, ਜੋ ਕਿ ਵਿਦਆਊਟ ਦੁਪੱਟਾ ਰਹਿਣ ਵਾਲੇ ਨੇ, ਠੀਕ ਹੈ ਜੀ। ਦੁਪੱਟਾ ਮਤਲਬ ਆਪਾਂ ਰੈਡੀ ਕਰਵਾ ਦਿੰਨੇ ਆ। ਤੇ ਇੱਕ ਆਪਾਂ ਜ਼ਰੂਰੀ ਅਨਾਉਂਸ ਹੋਰ ਵੀ ਕਰਨਾ ਚਾਹੁੰਦੇ ਕਿ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਾਡੇ ਤੋਂ ਹੀ ਸੂਟ ਲੈ ਕੇ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਅਸੀਂ ਉਹ ਵੀ ਕਰਵਾ ਕੇ ਦਿੰਨੇ ਆ। ਕਿਸੇ ਵੀ ਸੂਟ ਨਾਲ ਦੁਪੱਟਾ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਅਸੀਂ ਉਹ ਵੀ ਕਰਵਾ ਕੇ ਦਿੰਨੇ ਆ। ਦੁਪੱਟੇ ਸਾਡੇ ਕੋਲ ਹੁੰਦੇ ਨੇ ਬਰਬਰੀ ਦੇ, ਮਸ਼ਲੀਨ ਦੇ, ਸ਼ਿਨੋਨ ਦੇ, ਕਾਟਨ ਦੇ, ਠੀਕ ਹੈ ਜੀ, ਪਿਓਰ ਦੇ, ਹਾਫ ਪਿਓਰ ਦੇ। ਕੋਈ ਵੀ ਦੁਪੱਟਾ ਤੁਸੀਂ ਆਪਣੀ ਪਸੰਦ ਦਾ ਰੈਡੀ ਕਰਵਾਉਣਾ ਚਾਹੁੰਦੇ ਹੋ, ਅਸੀਂ ਉਹ ਵੀ ਕਰਵਾ ਕੇ ਦਵਾਂਗੇ ਤੁਹਾਨੂੰ, ਲੈਸ ਵਗੈਰਾ ਕਰਵਾ ਕੇ। ਸੋ ਉਹਨਾਂ ਉਹਨਾਂ ਬਜਟ ਅਸੀਂ ਤੁਹਾਨੂੰ ਦੱਸੀ ਜਾਣਾ ਆ, ਸਾਰੀ ਡਿਟੇਲ ਤੁਹਾਨੂੰ WhatsApp ਤੇ ਦੇ ਦਾਂਗੇ। ਸੋ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ ਦੇ ਵਿੱਚ, ਜਦ ਤੱਕ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। Thank you.